ਓਏ, ਪੱਗਾਂ ਪੋਚਵੀਂ ਵਾਲੇ ਆਏ ਮੁੰਡੇ।
ਦੁਆ ਸਤਿ ਸ਼੍ਰੀ ਅਕਾਲ।
ਉਹ ਕਾਹਦੇ ਵਾਲੇ ਮੁੰਡੇ ਆ? ਕਾਹਦੇ ਵਾਲੇ ਮੁੰਡੇ ਆ ਗੱਡੀ?
ਹੂੰ।
ਉਹ ਮੈਂ ਕਿਹਾ ਨਹੀਂ, ਬਾਗਵਾਨ ਨੇ ਬਾਹਰ ਲਾ ਲੈ ਗੱਡੀ।
ਐਕਟਿਵਾ ਹੈ।
ਬਹੁਤ ਭਾਜੀ।
ਉਹ ਵੀ ਗੈਸਟ ਤੇ ਆ ਗਏ ਆ। ਕਰਾਓ ਐਂਟਰੀ। ਭਾ।
ਯਾਰ ਲੈ ਆ ਕੀ ਹੋਇਆ ਫੇਰ? ਸਤਿ ਸ਼੍ਰੀ ਅਕਾਲ।
ਮੈਂ ਕੋ ਤੁਸੀਂ ਆਪਣੀ ਮੰਮਾ ਕੋਲ ਥੋੜਾ ਠੰਡਾ ਵਾ ਨਾ।
ਬਾਹਰ। ਕੋਲਡ ਡਰਿੰਕ ਦੋ।
ਹਾਂ,
ਹੈ।
ਮੈਂ ਲੈ ਲਿਆ ਹੁਣ।
ਹਾਂਜੀ, ਲੱਗੇ ਜੇ?
ਕੈਮਰਾਮੈਨ। ਕੋਲਡ ਡਰਿੰਕ।
ਨਾ ਨਾ, ਬਸ ਬਸ, ਨਹੀਂ, ਬਸ ਬਸ।
ਅਮਨ, ਆਓ ਯਾਰ, ਹੈਲਪ ਕਰਾਓ ਮਾੜੀ ਜੀ।
ਸ਼ੀਸ਼ੇ ਦੀ ਪਾਓ।
ਆਏ ਨਾ ਆਈ ਖਾ ਲਾ।
ਵੇਖੋ ਜੀ, ਅਮਰ ਭਾ ਥਾਲੀ ਭਰ ਲਈ ਹੈ।
ਭਰਾਵਾ, ਬੰਦ ਕਰ ਦੇ। ਦੋਰੇ ਬਣਾ, ਦੋਰੇ।
ਹਾਂਜੀ ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਭੈਣ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਹੋਰ?
ਹਾਂਜੀ, ਵਧੀਆ ਵਧੀਆ। ਭਾਜੀ ਕਾਸ਼ੀ।
ਹਾਂਜੀ ਹਾਂਜੀ।
ਜਾਣ ਕੇ ਮੇਰਾ ਸਾਰੀ ਪਲੇਟ ਖਾਲੀ ਕਰ ਲਈ।
ਨਹੀਂ, ਪਹਿਲਾਂ।
ਭੈਣ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਅੱਜ ਲੱਗੀਆਂ ਸਾਡੇ ਘਰ ਰੌਣਕਾਂ।
ਹੈਲੋ।
ਸਿੰਘ ਸਾਹਿਬ ਹੁਣੀ ਆਏ ਸਾਰੇ। ਮੇਰੇ ਭਰਾ ਨੇ ਬਹੁਤ ਕੰਮ ਖਿੱਚਿਆ, ਮੇਰੀ ਬੜੀ ਹੈਲਪ ਕਰਾਈ। Thank you brother. ਵਿਚਾਰਾ ਮਨੇਰੇ ਆਇਆ ਹੈਲਪ ਕਰਨ ਵਾਸਤੇ ਮੇਰੀ, ਨਹੀਂ ਤੇ ਮੈਨੂੰ ਕੱਲੀ ਨੂੰ ਕਰਨਾ ਪੈਣਾ ਸੀ।
ਮੈਮ, ਮੈਂ ਮੂਰਤ ਵੀ ਕੱਲੇ ਸਕੂਟਰੀ ਦਾ।
ਤੂੰ ਮੂਰਤ ਕਰ ਲੈ ਸਕੂਟਰੀ ਦਾ?
ਹਾਂਜੀ।
ਚਲਾ ਕੇ ਵੇਖ ਲਈ? ਇਹ ਚੰਗੀ ਚੱਲਦੀ ਆ?
ਹਜੇ ਰੋਡ ਤੇ ਚਲਾਉਣੀ ਆ, ਹਜੇ ਇੱਥੇ ਚਲਾਉਣੀ ਗਲੀ 'ਚ।
ਪਰ ਸਕੂਟਰੀ ਭਾਜੀ ਮੇਰੀ ਆ, ਤੁਹਾਡੀ ਨਹੀਂ ਆ।
ਨਹੀਂ ਨਹੀਂ, ਮੇਰੀ ਹੈ।
ਮੇਰੀ ਆ।
ਤੁਹਾਨੂੰ ਛੱਡਣ ਮੈਂ ਜਾਇਆ ਕਰੂੰਗਾ ਤੁਸੀਂ।
ਨਹੀਂ, ਮੈਂ ਆਪੇ ਚੱਲ ਜਾ ਕਰਨਾ। ਨਹੀਂ ਖਾਦਾ ਨਹੀਂ ਕੁਛ?
ਕੋਈ ਨਹੀਂ, ਆਪਾਂ ਹੈਗੇ ਚਲਾ। ਆਹ ਵੇਖੋ, ਖਾ ਕੇ ਤੇ ਹੁਣੇ ਬਸ ਆਹ ਹੱਥ ਹੀ ਡੇ ਸਾਫ਼ ਕਰਨ।
ਅੱਛਾ। ਭੈਣ, ਥੋੜੇ ਪਾਈ, ਬੀਪੀ ਨਾ ਵੱਜੇ। ਦੀਦੀ, ਬਸ ਦੋ ਹੀ। ਕਿੰਨਾ ਨੂੰ ਉੱਥੇ ਰੱਖੋ। ਹਜੇ ਟਾਈਮ ਹੈ ਨੀਗਾ। ਹਾਂ, ਸਸ ਕੁਰਸੀ ਦੋ। ਅੱਜ ਸਪੈਸ਼ਲ ਟਾਈਮ ਕੱਢ ਕੇ ਭੂਆ ਜੀ ਵੀ ਸਾਡੇ ਘਰ ਆਏ ਆ। ਬੜਾ ਵਧੀਆ ਲੱਗਿਆ। ਮੈਂ ਕਹਿ ਕੇ ਆਈ ਭੂਆ ਜੀ ਨੂੰ, ਹਨਾ ਭੂਆ ਜੀ?
ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ੍ਰੀ ਅਕਾਲ।
ਇਹ ਭਾਬੋ ਰਾਣੀਆਂ ਤਿੰਨੇ ਅੰਦਰ ਵੜ ਕੇ ਖਾਂਦੀਆਂ ਕਿ ਕੋਈ ਵੇਖ ਨਾ ਲਏ।
ਹਲੋ, ਤੁਸੀਂ ਵੀ ਖਾਓ।
ਸਤਿ ਸ਼੍ਰੀ ਅਕਾਲ ਬੁਲਾਓ ਜੀ ਸਾਰਿਆਂ ਨੂੰ। ਬਸ ਖਾਣੇ ਆ, ਲਿਆਓ। ਮੈਂ ਵੀ ਖਾ ਲਓ, ਫੇਰ ਹੀ ਖਾਣੇ ਆ। ਹਾਂਜੀ।
ਮੈਂ ਸਕੂਟਰੀ ਦੀ ਟੈਸਟ ਡਰਾਈਵ ਲੈ ਲਾਂ ਫਿਰ।
ਨਹੀਂ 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 ਨਹੀਂ। ਮੋਹਿਤ ਘੜੀ ਘੜੀ ਮੰਮਾ ਜੀ ਸਕੂਟੀ ਤੇ ਟੈਸਟ ਡਰਾਈਵ ਲੈ ਲਾ। ਸੀਤ, ਸਤਿ ਸ਼੍ਰੀ ਅਕਾਲ ਪਾਓ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਸੀਤ, ਤੁਸੀਂ ਪਾਓ ਕੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੋ ਸਤਿ ਸ਼੍ਰੀ ਅਕਾਲ ਕੋ ਸਾਰਿਆਂ ਨੂੰ। ਅਜੇ ਬੁੱਗਾ ਭਰਿਆ ਵਾ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬੱਲੇ ਬੱਲੇ, ਪਲੇਟ ਵੇਖ ਭਰੀ।
ਨਹੀਂ, ਲਾਗੋਂ ਲੱਗਦੀ, ਦੂਰੋਂ ਥੋੜੀ ਲੱਗਦੀ।
ਮੰਨਿਆ ਪੇਕੇ ਆਏ ਆ। ਨਹੀਂ ਨਿੱਕੀ।
ਮੈਂ ਕਿਹਾ ਸਾਰੇ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਧਿਆਨ ਨਾਲ, ਮੁੜ ਕੇ ਨਾ ਕਹੀਂ ਮੈਂ ਬਿਮਾਰ ਹੋ ਗਈ ਹਾਂ।
ਹਾਏ ਨਹੀਂ, ਮੈਂ ਬਸ ਵੇਲੇ ਇੱਕੋ ਰਸਗੁੱਲਾ ਤੇ ਚਟਨੀ ਚਮਚੇ ਨਾਲ ਖਾਣ ਡਈ, ਹੋਰ ਕੁਛ ਨਹੀਂ।
ਅੱਛਾ।
ਇਹਨੂੰ ਨਾ ਦਵਿੰਦਰ ਭੈਣ ਨੇ ਕਹਿ ਕੇ ਘੱਲਿਆ ਵਾ ਕਿ ਸਾਰੇ ਰਸਗੁੱਲੇ ਖਾਣੇ, ਸਾਰੇ ਮੁਕਾ ਦੇਣੇ।
ਹਾਂ। ਠੀਕ ਆ, ਠੀਕ ਆ।
ਦਵਿੰਦਰ ਭੈਣ ਕੌਣ ਹਿੱਲਿਆ ਨਹੀਂ ਜਾਂਦਿਆ।
ਮੈਂ ਤਾਂ ਖਾਧਾ ਹੀ ਨਹੀਂ ਕੁਛ। ਸਾਰੀਆਂ ਨੇ ਪਲੇਟਾਂ ਭਰੀਆਂ ਆ ਤੇਰੇ ਸਰੀਕੇ ਨੇ ਸਾਰੀਆਂ ਨੇ, ਵੇਖ ਕਿੱਥੋਂ ਦੀ ਕਿੱਥੇ ਪਲੇਟ।
ਆ ਤਾਂ ਅਸੀਂ ਵੇਖ ਲਾ ਸਰਪੇ ਨੂੰ ਵਿਚਾਰੀ ਉੱਧਰ ਬੈਠੀ।
ਜੇ ਅਸੀਂ ਧੀ ਧਿਆਣੀ ਆ ਤਾਂ ਸਾਨੂੰ ਪੁੱਛਣਾ ਹੀ ਨਹੀਂ।
ਗੱਲ ਸੁਣ, ਉੱਧਰ ਬੈਠੀ, ਨਾਲੇ ਅਸੀਂ ਆਪਣੇ ਭਰਾ ਦਾ ਕਹਿ ਸੋਚਦੇ ਆ ਵੀ ਬਚੂ ਕੋ ਤੇ ਪਹਿਲਾਂ ਇਹਨਾਂ
ਤੁਸੀਂ ਤਾਂ ਜਾੜਾ ਤੁਸੀਂ ਤਾਂ ਜਾੜਾ ਧਰਿਆ ਮੇਰੇ ਭਰਾ ਦਾ ਘਰ, ਮੈਨੂੰ ਸਭ ਕੁਝ ਦੇਖਦਾ।
ਪਲੇਟ ਵੇਖ ਦੀ, ਮੈਂ ਦੋ ਵਾਰੀ ਵਿਖਾ ਲਈ ਉਹ ਗਾਂਹ ਕਰਕੇ।
ਮੈਂ ਕਹਿਣ ਡਈ।
ਨਹੀਂ, ਦੂਰੋਂ ਲੱਗਣੀ ਸੀ ਜਿਵੇਂ ਪਾਰਟੀ ਹੈਗੀ ਆ।
ਹੱਦ ਹੋਈ ਹੈ ਜੀ, ਏਦਾਂ ਵੇਖ ਲਾ, ਧੀਆਂ ਧਿਆਣੀਆਂ ਨੂੰ ਕੋਈ ਨਹੀਂ ਪੁੱਛਦਾ। ਆ ਆਪਣਾ ਕੋੜਮਾ ਵੇਖ ਲਾ ਸਾਰਾ ਹੀ।
ਕੋੜਮਾ।
ਪਿੱਛੇ ਵੀ ਹੈਗਾ ਇਹਨਾਂ ਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅਮਨ ਨੂੰ ਉਹਨੇ ਦਿੱਤੇ ਲੱਗਦਾ ਰਸਗੁੱਲੇ ਬਰਫੀ।
ਕੀ ਵੇਖਣ ਨੇ ਪੁੱਛਣ ਜਾਂਦੇ?
ਮੈਨੂੰ ਪੁੱਛਿਆ ਹੀ ਨਹੀਂ। ਨਹੀਂ, ਮੈਂ ਖਾ ਲਿਆ, ਮੈਂ ਐਵੇਂ ਕਰ- ਸਾਰਿਆਂ ਨੂੰ ਪਹਿਲਾਂ ਪੁੱਛਿਆ ਮੈਂ ਮੈਂ ਆਇਆ ਤੁਹਾਡੇ ਤੋਂ ਪਹਿਲਾਂ ਹੀ।
ਅੱਛਾ।
ਰਾਜੇ ਰਾਜੇ ਖਾਣ ਤੇ ਪੀਏ ਚ
ਹਾਂਜੀ, ਪੀ ਲਿਆ ਚਾਹ ਪਾਣੀ? ਚਲ।
ਪੀਜ਼ਾ ਦੇਖੀਏ, ਪੀਜ਼ਨਸ ਪੀਜ਼ਨਸ ਚਲਾ ਜਾ। ਹਾਂ ਹਾਂ, ਪੀਜ਼ਾ।